ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਚਾਰ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਨੇੜੇ ਪਿੰਡ ਆਪਾਂ ਨੇ?
ਨੇੜੇ ਸਲਾਪੁਰਾ ਨੇੜੇ ਰਹਿ ਜਾਂਦਾ ਜੀ, ਤੇ ਰਾਮਪੁਰਾ ਫੂਲ ਰਹਿ ਜਾਂਦਾ ਜੀ ਪੰਦਰਾਂ ਅਠਾਰਾਂ ਕਿਲੋਮੀਟਰ।
ਓਕੇ ਬਾਈ। ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
ਇੱਧਰ ਭਰਕਾ ਭਾਈ ਕਾ ਵੀ ਨੇੜੇ ਰਹਿ ਜਾਂਦਾ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ?
ਇਹ ਪਲੂਣ ਹੀ ਸੂਈ ਹੈ ਬਾਈ, ਪਹਿਲਾ ਸੂਆ, ਤੇ ਕੱਲ ਸਵੇਰ ਦੀ ਸੂਈ ਹੈ ਬਾਈ ਇਸ ਟਾਈਮ ਦੀ।
ਕਦੋਂ ਸੂਈ ਹੈ ਬਾਈ? ਬੱਚਾ ਕੀ ਦਿੱਤਾ?
ਇਹਨੇ ਵੱਛੀ ਦਿੱਤੀ ਬਾਈ।
ਵੱਛੀ ਬੜੀ ਚੰਗੀ ਹੈ ਨਾ।
ਹਾਂਜੀ, ਵੱਛੀ ਬਹੁਤ ਚੰਗੀ ਸੀ,
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਦਿਖਾਈ ਬਾਈ ਫੇਸ ਵੱਛੀ ਦਾ, ਉਹਨੂੰ ਮਾੜਾ ਕਰੀ ਮੂੰਹ ਇਹਦਾ। ਲੈ ਹਾਂ, ਬਹੁਤ ਚੰਗਾ ਬੱਚਾ ਦਿੱਤਾ, ਕਿਆ ਬਾਤ ਹੈ।
ਬਹੁਤ ਚੰਗਾ ਬੱਚਾ ਜੀ, ਪਾਲਣ ਯੋਗ ਹੈ ਬੱਚੀ। ਹਾਂਜੀ, ਪਾਲਣ ਯੋਗ ਹੈ ਜੀ ਬੱਚੀ।
ਤੇ ਜੇਰ ਜੂਰ ਬਾਈ? ਜੇਰ ਜੂਰ ਓਕੇ?
ਹਾਂ ਬਾਈ, ਜੇ ਆਪਾਂ ਗਾਰੰਟੀ ਹੋਊ।
ਠੀਕ ਹੈ ਬਾਈ।
ਹਾਂ, ਬਹੁਤ ਸਾਫ ਸੁਥਰੀ ਬੱਚੀ ਹੈ ਜੀ।
ਹੂੰ ਓਕੇ ਬਾਈ, ਬਰੀਡ ਇੱਕ ਨੰਬਰ ਹਨਾ ਬਾਈ।
ਹਾਂਜੀ ਹਾਂਜੀ, ਕੱਢ ਪੁੱਤ, ਪੂਰੀ ਸੀਲ ਠੰਡੀ ਜੀ, ਕੋਈ ਔਲ ਸ਼ੋਲ ਵਾਲਾ ਕੋਈ ਕੰਮ ਨਹੀਂ।
ਲੈ ਬਾਈ ਬੜਾ ਫਿੱਟ ਆ ਹਨਾ। ਹੂੰ ਲੇਵੇ ਦੀ ਫਿਟਿੰਗ ਚੈੱਕ ਕਰੋ, ਕਮਾਲ। ਠੰਡੀ ਸੀਲ ਫੁੱਲ, ਬਰੀਡ ਇੱਕ ਨੰਬਰ, ਲੇਵਾ ਇੱਕ ਨੰਬਰ, ਫਿੱਟ ਫਿੱਟ ਲੇਵਾ ਪਿਆ। ਲੈ ਕਿਆ ਬਾਤ ਆ, ਬੜੀ ਤਗੜੀ ਫਿਟਿੰਗ ਆ ਕਿ ਨਹੀਂ?
ਹਾਂਜੀ ਬਾਈ,
ਹੂੰ ਫੇਸ ਫੂਸ ਬੜਾ ਚੰਗਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਬਾਈ, ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾਗਾ। ਬਿਊਟੀ ਇੱਕ ਨੰਬਰ ਵਾਲਾ, ਫੇਸ ਦੀ ਬਿਊਟੀ, ਕੱਦ ਵਜਨ, ਚਮਕ ਚਮਕ ਫੁੱਲ ਆ ਕਰਮ ਵਾਲੀ ਦੀ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ।
ਬਾਹਲੀਆਂ ਬਰੀਕੀਆਂ ਜੀ ਬੱਚੀ ਦੇ, ਬਹੁਤ ਜ਼ਿਆਦਾ ਸਾਫ ਸੁਥਰੀ ਬੱਚੀ ਹੈ।
ਸਹੀ ਗੱਲ ਆ ਬਾਈ। ਲੇਵਾ ਹੀ ਬਾਹਲਾ ਫਿੱਟ ਫਿੱਟ ਪਿਆ ਹੈਗਾ।
ਮੈਂ ਕਿਹਾ ਫੀਟਿੰਗ ਵਾਲਾ ਇੱਕੋ ਜਿਹਾ ਚੌਕਸ ਲੇਵਾ ਜੀ।
ਹੂੰ ਥਾਣ ਥੁਣ ਬਾਹਲਾ ਚੰਗਾ ਹੈਗਾ।
ਹਾਂਜੀ
ਕੀ ਮੁੱਲ ਆ ਬਾਈ ਜਾਇਜ਼?
ਬਾਈ, ਮੁੱਲ ਜੇ ਤਾਂ ਮੁੱਲ ਕਰਾਉਣਾ ਉਵੇਂ ਹੋ ਜਾਣੀ, ਜਿਹੜੇ ਰੁਪਈਏ ਲੈਣੇ ਉਹੀ ਦੱਸਣੇ ਬਾਈ ਆਪਾਂ,
ਠੀਕ ਹੈ,
ਜਾਣੀ ਜਿਹੜੇ ਰੁਪਈਏ ਲੈਣੇ ਆ, ਕੋਈ ਵਾਧਾ ਘਾਟਾ ਨਹੀਂ।
ਓਕੇ।
ਇਹਦਾ ਬਾਈ ਪਚਵੰਜਾ ਹਜ਼ਾਰ ਰੁਪਏ ਲਵਾਂਗੇ, ਮੁੱਲ ਕਰਾਉਣ ਨੂੰ ਕੋਈ ਸੱਠ ਬਾਹਠ ਜੋ ਮਰਜ਼ੀ ਕਰਾ ਲੇ।
ਚੱਕ ਬਾਈ, ਜਮਾ ਜਾਇਜ਼ ਮੁੱਲ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਪਚਵੰਜਾ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ, ਠੀਕ ਹੈ ਕਿ ਨਹੀਂ?
ਹਾਂ ਹਾਂ ਹਾਂਜੀ ਹਾਂ, ਕੋਈ ਔਲ ਸ਼ੌਲ ਨਹੀਂ, ਠੰਡੀ ਸੀਲ,
ਲੈਣ ਦੇਣ ਵਾਲੇ ਮੁੱਲ ਆ ਬਾਈ ਦੇ, ਖਿੱਚ ਕੇ ਮੁੱਲ। ਓਕੇ। ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ, ਮਾਰ ਦੇ ਬਾਈ ਧਾਰਾਂ।
ਪੂਰੀ ਬਰੀਕੀ ਚ ਬੱਚੀ ਹੈ ਜੀ। ਹਾਂਜੀ,
ਠੰਡੀ ਬਹੁਤ ਆ ਹਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ।
ਠੰਡੀ ਬਾਹਲੀ ਬਾਈ। ਹਾਂ ਲੈ ਜੀ, ਆ ਪੁੱਤ,
ਥਣ ਥੁਣ ਬੜਾ ਚੰਗਾ ਲੱਗਿਆ ਹਨਾ ਬਈ?
ਬਾਹਲਾ ਚੰਗਾ ਬਾਈ ਥਣ, ਸਾਫ ਸੁਥਰੀ ਤਾਂ ਬਾਹਲੀ ਬੱਚੀ,
ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਗੁਲਾਬੀ ਥਣ, ਨਾੜਾਂ ਨੂੜਾਂ ਕਰਮਾਂ ਵਾਲੀ ਦੇ ਫੁੱਲ ਚੰਗੀਆਂ। ਕਿ ਲੇਵਾ ਫਿੱਟ ਫਿੱਟ ਹੈਗਾ।
ਬਹੁਤ ਚੰਗੀ ਹੈ ਜੀ, ਗਾਂ ਨੂੰ ਵੀ ਵਧਣ ਵਾਲੀ ਚੀਜ਼ ਬਹੁਤ ਹੈ ਜੀ।
ਲੇਵੇ ਦੀ ਫਿਟਿੰਗ ਚੈੱਕ ਕਮਾਲ ਦੀ ਹੈ।
ਹਾਂਜੀ,
ਬਾਕੀ ਚਵਾਈ ਚੈੱਕ ਕਰ ਲਿਓ, ਠੰਡੀ ਸੀਲ ਫੁੱਲ।
ਬਾਹਲੀਆਂ ਸਫਾਈਆਂ ਜੀ ਬੱਚੀ ਦੇ, ਕਿਤੋਂ ਵੀ ਹੱਥ ਤਰ੍ਹਾਂ ਨਹੀਂ ਬੱਚੀ, ਪੂਰੀ ਬਰੀਕੀ ਜਿਹੀ ਬੱਚੀ ਹੈ ਜੀ, ਐ ਨਹੀਂ ਮੋਟੇ ਚੰਮਦੀ ਨਹੀਂ।
ਹੂੰ ਸਹੀ ਗੱਲ ਹੈ ਬਾਈ। ਹੂੰ ਸਹੀ ਗੱਲ ਹੈ ਬਾਈ।
ਹਾਂਜੀ, ਚੋਣ ਚਾਣ ਬਹੁਤ ਚੰਗਾ ਲੱਗੇਗਾ ਇਹਨੂੰ,
ਹੂੰ ਲੈ ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਹਲਾ ਚੰਗਾ ਚੋਣ ਲੱਗਿਆ ਹਨਾ ਬਈ।
ਬੜਾ ਸੋਹਣਾ ਜੀ, ਪੋਲੀ ਚਵਾਈ ਮੋਟੀ।
ਹੂੰ ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ।
ਮਗਲੇ ਥਣਾ ਚੈੱਕ ਕਰਾ ਦਿਓ ਜੀ।
ਹੂੰ ਇੱਕ ਨੰਬਰ ਚੋਣਾ, ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਥੱਲੇ ਬਾਈ। ਬਾਕੀ ਮੁੱਲ ਜਾਇਜ਼ ਹੈ ਯਾਰ, ਆਹ ਮੁੱਲ ਨਹੀਂ ਮਿਲਣਾ ਕਿ ਨਹੀਂ ਬਾਈ?
ਹਾਂਜੀ,
ਜਮਾਂ ਖਿੱਚ ਕੇ ਮੁੱਲ ਰੱਖਿਆ, ਜਾਇਜ਼ ਮੁੱਲ ਰੱਖਿਆ, ਕਿਆ ਬਾਤ। ਇੱਕ ਨੰਬਰ ਚਵਾਈ ਤੇ ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਮੁੱਲ ਜਮਾਂ ਜਾਇਜ਼, ਖਿੱਚ ਕੇ ਮੁੱਲ। ਅੱਗੇ ਆ ਗਈ ਬਾਈ ਦੋ ਨੰਬਰ। ਕਿਹੜਾ ਸੂਆ ਬੈੜ ਜੀ?
ਇਹ ਵੀ ਪਲੂਣ ਹੀ ਸੂਣਾ ਬਾਈ, ਪਹਿਲਾ ਸੂਆ ਬੱਚੀ ਨੇ ਬਈ, ਇਹ ਪੰਜ ਸੱਤ ਦਿਨ ਲੈਂਦੀ ਹੈਗੀ।
ਕਿੰਨੇ ਦਿਨ ਲਊ ਬਾਈ ਇਹ? ਪੰਜ ਤੋਂ ਸੱਤ ਦਿਨ।
ਹਾਂਜੀ, ਦੇਖੋ ਇਸ ਸਫਾਈ,
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਯਾਰ?
ਐਸਟੀਮੇਟ ਮੰਨ ਕੇ ਚਲੋ ਵੀ ਸੋਲਾਂ ਸਤਾਰਾਂ ਲੀਟਰ ਦੀ ਉਮੀਦ ਆ ਬੱਚੀ ਤੋਂ ਆਪਾਂ ਨੂੰ, ਜਿਹੜੇ ਸਾਨੂੰ ਬਰੀਡ ਹੈਗੀ ਸੋਲਾਂ ਸਤਾਰਾਂ ਲੀਟਰ ਖੁੱਲਾ ਜਵਾਬ ਜੀ ਬੱਚੀ, ਬਹੁਤ ਢਿੱਲਾ ਢਿੱਲਾ ਦੇਖੋ ਜੀ, ਦੇਖੋ ਜੀ ਬਿੱਥੀ ਬਿੱਥੀ ਕਿੰਨੀ ਥਾਂ ਦੀ,
ਓਕੇ। ਹੂੰ ਢਿੱਲੀ ਬਹੁਤ ਪਈ ਆ ਹੁਣ। ਹਾਂ, ਸਾਰੀਆਂ ਢਿੱਲਾਂ ਕੱਢਣੀਆਂ। ਤੇ ਥਣ ਦੇਖੋ ਲੈ, ਇੱਕ ਨੰਬਰ ਥਣ, ਪੂਰੀ ਵਿੱਚ ਬਾਹਲੀਆਂ ਢਿੱਲਾਂ ਪਈਆਂ।
ਢਿੱਲਾਂ ਤਾਂ ਬਾਹਲੀਆਂ ਜੀ ਹਲੇ, ਬਹੁਤ ਜ਼ਿਆਦਾ ਲੇਵਾ ਕਰਨਾ ਬੱਚੀ ਨੇ।
ਬਾਕੀ ਕੱਦ, ਪ੍ਰਿੰਟ, ਵਰੀਟ, ਥਣ ਲੇਵਾ ਇੱਕ ਨੰਬਰ ਆ।
ਹਾਂਜੀ ਹਾਂਜੀ, ਸਭ ਕੁਛ ਇੱਕ ਨੰਬਰ ਹੈ ਜੀ।
ਖੋਲ ਦੇ ਬਈ, ਤੋਰ ਦੇ। ਕੱਲੀ ਕੱਚੀ ਆ, ਅੰਦਾਜ਼ਾ ਬਸ ਉਸ ਹਿਸਾਬ ਨਾਲ ਲਾਇਓ ਬਈ, ਤੇ ਜਿੱਦੇ ਬੈੜ ਤਿਆਰ ਹੋ ਗਈ ਦੱਸੂਗੀ। ਫੇਸ ਫੂਸ ਬੜਾ ਪਿਆਰਾ ਹਨਾ, ਕਿਆ ਬਾਤ।
ਹਾਂਜੀ, ਬੈੜਾਂ ਸਾਫ ਸੁਥਰੀਆਂ ਜੀ ਸਾਰੀਆਂ, ਗਾਂ ਨੂੰ ਵੀ ਵਧਣ ਵਾਲੀਆਂ ਚੀਜ਼ਾਂ।
ਹੂੰ ਲੈ ਬਈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਕਰਮਾਈ ਦਾ।
ਹਾਂਜੀ
ਕੀ ਮੁੱਲ ਆ ਬਈ ਜਾਇਜ਼?
ਬਈ, ਇਹਦੇ ਮੈਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਹਾਂਜੀ, ਮਾਂ ਤਾਂ ਬਈ ਛੋੜ ਛੱਪਿਆ ਲਾਊ, ਸੌਦੇਬਾਜ਼ੀ ਵਾਲਾ ਕੋਈ ਮੁੱਲ ਨਹੀਂ ਬਈ ਕਿਸੇ ਦਾ ਵੀ ਆਪਣਾ।
ਮਾਨਤਾਨ ਹੋ ਜੂ? ਓਕੇ ਬਾਈ, ਜਮਾ ਜਾਇਜ਼ ਮੁੱਲ ਆ, ਪਚਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ, ਸੀ ਠੰਡੀ ਇੰਨੀ ਕਬ ਸ਼ੱਕ ਆਈ ਬਹਿ ਜਾ ਹੁਣੀ, ਕੋਈ ਦਿੱਕਤ ਨਹੀਂ।
ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਹੂੰ ਠੰਡੀ ਸੀਲ ਇੰਨੀ ਆ, ਲੈ ਗੱਭਣ ਥੱਲੇ ਬੈਠਾ ਰਹੇ, ਕੋਈ ਚੱਕਰ ਨਹੀਂ।
ਲੋ ਲੋ, ਮੈਂ ਕੋਈ ਦਿੱਕਤ ਹੀ ਨਹੀਂ ਜੀ, ਜੋ ਮਰਜ਼ੀ ਬੈਠਾ ਰਹਿ, ਕੋਈ ਦਿੱਕਤ ਨਹੀਂ।
ਹੂੰ ਸਹੀ ਗੱਲ ਆ।
ਇਹ ਨਹੀਂ ਵੀ ਕੱਲ ਨੂੰ ਆਪਾਂ ਨੂੰ ਦਿੱਕਤ ਆ ਜੂ ਕਿਸੇ ਗੱਲ।
ਹੂੰ ਲੇਵਾ ਲੂਵਾ ਬੜਾ।
ਪੂਰੀਆਂ ਠੰਡੀਆਂ ਸੀਲ ਬੱਚੀਆਂ ਜੀ।
ਹੂੰ ਅੱਗੇ ਆ ਗਈ ਬਈ ਤਿੰਨ ਨੰਬਰ।
ਹਾਂਜੀ, ਇਹ ਬਈ ਪੰਜਾਬ ਵਾਲੀ ਜਰਸੀ ਹੈਗੀ ਜੀ, ਪਹਿਲਾ ਸੂਆ ਸੂਣਾ ਬੈਠ ਨੇ।
ਓਕੇ, ਦਿਨ ਕਿੰਨੇ ਕਿਲੋ?
ਹਾਂਜੀ, ਫੁੱਲ ਕੱਦ ਕਾਠ ਆ ਬੱਚੀ ਦਾ।
ਠੀਕ ਹੈ,
ਦਿਨ ਬਈ ਇਹ ਮੰਨ ਲਓ ਪੰਜ ਚਾਰ ਦਿਨ ਲਊ ਜੀ।
ਪੰਜ ਤੋਂ ਚਾਰ ਦਿਨ।
ਹਾਂਜੀ, ਠੰਡੀ ਸੀਲ ਇਹ ਵੀ ਦੇਖੋ ਜੀ, ਦੇਖੋ ਜੀ, ਦੇਖੋ ਜੀ, ਦੇਖੋ ਜੀ ਸਫਾਈ ਬਾਹਲੀ ਸਾਫ ਸੁਥਰੀ ਹੈ ਜੀ।
ਲੈ ਬਈ ਠੰਡੀ ਸੀਲ ਫੁੱਲ, ਲੇਵਾ ਬੜਾ ਕਮਾਲ ਆ ਹਨਾ। ਥਣ ਥੂਣੀ ਬੜਾ ਚੰਗਾ ਲੱਗਿਆ, ਇੱਕ ਨੰਬਰ ਥਣ।
ਬਾਕੀ ਢਿੱਲਾਂ ਦੇਖੋ ਜੀ, ਹਲੇ ਢਿੱਲਾਂ
ਹੂੰ ਸਾਰੀਆਂ ਢਿੱਲਾਂ ਕੱਢਣੀਆਂ ਫਿਰ ਸੂਣਾ।
ਬਹੁਤ ਸਾਫ ਸੁਥਰੀ ਬੱਚੀ ਹੈ ਜੀ,
ਹੂੰ ਖੋਲ ਦੇ ਬਾਈ, ਤੋਰ ਦੇ। ਕਿੰਨਾ ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਕੱਦ ਵਾਲੀ ਹੈ ਜਾਂ ਛੋਟੀ ਜਿਹੀ ਨਾ ਮੰਨੇ ਬੰਦਾ। ਐਸਟੀਮੇਟ ਬਈ ਆਪਾਂ ਨੂੰ ਪੰਦਰਾਂ ਸੋਲਾਂ ਲੀਟਰ ਦੀ ਤੋਂ ਉਮੀਦ ਆ ਬੈੜ ਤੋਂ, ਕੋਈ ਕੱਦ ਕਾਠ ਵਾਲੀ ਬਰੀਕੀ ਵਾਲੀ ਬੈੜ ਹੈਗੀ, ਪੰਜਾਬ ਵਾਲੀ ਜਰਸੀ ਇੱਧਰਲੀ ਆਪਣੀ।
ਸਹੀ ਆ ਬਾਈ। ਹੂੰ ਹੂੰ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਬਈ, ਕੱਦ ਚੰਗਾ, ਬਰੀਡ ਇੱਕ ਨੰਬਰ, ਥਾਣ ਇੱਕ ਨੰਬਰ ਲੱਗਿਆ।
ਹਾਂ ਪੁੱਤ।
ਕੱਲੀ ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਕੀ ਮੁੱਲ ਆ ਬਈ ਕੱਚੀਆਂ ਦਾ ਫਿਰ?
ਬਾਈ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ।
ਹਾਂਜੀ ਹਾਂਜੀ, ਮਾਨਤਾਨ ਹੋ ਜਾਊ।
ਮਾਨਤਾਨ ਹੋ ਜੂ? ਤਿੰਨਾਂ ਦਾ ਮੁੱਲ ਸੇਮ ਹੀ ਆ ਬਾਈ, ਪਚਵੰਜਾ ਹਜ਼ਾਰ ਪਚਵੰਜਾ ਹਜ਼ਾਰ ਹੀ ਆ, ਤੇ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂਜੀ,
ਅੱਗੇ ਆ ਗਈ ਬਾਈ ਚਾਰ ਨੰਬਰ, ਕਿਹੜਾ ਸੂਆ?
ਇਹ ਵੀ ਪਲੂਣ ਸੂਣਾ ਬਾਈ, ਪਹਿਲਾ ਸੂਆ ਬੱਚੀ ਨੇ, ਬਹੁਤ ਚੰਗੀ ਬੱਚੀ ਹੈ ਜੀ।
ਪਲੂਣ। ਕਿੰਨੇ ਦਿਨ ਲਊ ਬਾਈ? ਦਿਨ ਕਿੰਨੇ ਕੁ ਲਊ?
ਇਹ ਬਾਈ ਇੱਕ ਹਫ਼ਤੇ ਦੀ ਕੱਚੀ ਹੈ।
ਠੀਕ ਆ ਬਾਈ, ਢਿੱਲੀ ਬੜੀ ਪਈ ਆ ਹਨਾ।
ਹਾਂਜੀ ਹਾਂਜੀ, ਦੇਖੋ ਜੀ ਸਫਾਈ ਸੇ ਠੰਡੀ, ਦੇਖੋ ਜੀ ਢਿੱਲਾਂ ਢੁੱਲਾਂ ਤਾਂ ਬਾਹਲੀਆਂ ਜੀ।
ਹੂੰ, ਸਹੀ ਗੱਲ ਆ। ਹਫ਼ਤੇ ਖੰਡ ਦੀ ਕੱਚੀ ਆ, ਢਿੱਲ ਬਾਹਲੀ ਪਈ ਆ।
ਹਜੇ ਹਲੇ ਤਾਂ ਜਿਹੜੀ ਸਟਾਰਟਿੰਗ ਹੀ ਹੋਈ ਹੈਗੀ, ਬਹੁਤ ਜ਼ਿਆਦਾ ਕਰਨਾ ਬੱਚੀ ਨੇ ਲੇਵਾ ਇੱਧਰ ਨੂੰ ਦਿਖਾਇਆ ਜੀ ਮੂਹਰੋਂ ਲੇਵਾ ਲੂਆ ਥਣ ਥਣ ਕਿੱਡਾ ਚੰਗਾ ਜੀ।
ਹੂੰ, ਖੋਲ ਦੇ ਬਾਈ, ਤੋਰ ਦੇ, ਕੱਦ ਬਹੁਤ। ਹਾਂਜੀ, ਕਿਆ ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਜੀ ਜਾਨ ਜੂਨ ਫੁੱਲ ਰਾਜੀ ਬੈਠ ਜਾਨ ਵਾਲੀ।
ਸਹੀ ਗੱਲ ਆ। ਪਲੀ ਵੀ ਚੰਗੀ ਆ ਨਾ, ਕੱਦ ਵੀ ਚੰਗਾ, ਪਲੀ ਵੀ ਚੰਗੀ ਆ, ਬਰੀਡ ਫੁੱਲ ਆ, ਬਿਊਟੀ ਫੁੱਲ ਆ।
ਹਾਂਜੀ, ਪਲੀ ਵਿੱਚ।
ਫੇਸ ਫੂਸ ਦਿਖਾਉਂਦੇ ਆ ਕਰਮ ਵਾਲੀ ਦਾ, ਫੇਸ ਫੂਸ ਬੜਾ ਚੰਗਾ।
ਆ ਜਾਓ।
ਲੈ ਫੇਸ ਦੀ ਬਿਊਟੀ ਦੇਖੋ, ਕਮਾਲ ਦੀ।
ਹਾਂਜੀ, ਆਏ ਪਤਾ ਜੀ।
ਕੱਚੀ ਆ ਬਾਈ, ਕੱਚੀਆਂ ਵਾਲੇ ਮੁੱਲ ਆ, ਤੇ ਜਿੱਦੇ ਬਹਿਣਾ ਤਿਆਰ ਹੋ ਗਈਆਂ ਦੱਸਣਗੀਆਂ ਕਿ ਨਹੀਂ ਬਾਈ?
ਹਾਂਜੀ ਹਾਂਜੀ,
ਬਾਹਲੀ ਢਿੱਲ ਢੁੱਲ ਪਈ ਆ ਹਜੇ ਕਰਮ ਵਾਲੀ ਦੀ।
ਬਾਹਲੀ ਸਾਫ ਹੈ ਕਰਮ ਵਾਲੀ ਬੈੜ
ਇਹਦਾ ਮੁੱਲ ਬਾਈ ਜਾਇਜ਼ ਕੱਚੀ ਕੱਚੀ ਦਾ?
ਬਈ। ਇੱਕ ਬੈੜ ਤਾਂ ਹੈਗੀ ਸੱਤਰ ਬਹੱਤਰ ਹਜ਼ਾਰ ਦੀ, ਪਝੱਤਰ ਤੱਕ ਵਿਕਣ ਦੀ।
ਓਕੇ,
ਅੱਜ ਪੰਜ ਸੱਤ ਦਿਨ ਲੈਂਦੀ ਕਰਕੇ ਅੱਜ ਆਪਾਂ ਲਵਾਂਗੇ ਤਾਂ ਸੱਠ ਹਜ਼ਾਰ ਰੁਪਏ ਜੀ।
ਸੱਠ ਹਜ਼ਾਰ।
ਹਾਂਜੀ,
ਠੀਕ ਆ, ਜਮਾ ਜਾਇਜ਼ ਮੁੱਲ ਆ, ਸੱਠ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਮੁੱਲ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ।
ਆਏ ਪੁੱਤ,
ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ, ਬਰੀਡ ਫੁੱਲ, ਬਿਊਟੀਫੁਲ।
ਪੂਰੀ ਚਮਕ ਦਮਕ ਵਾਲੀ ਬੈੜ ਹੈ ਜੀ।
ਹੂੰ, ਅੱਗੇ ਆ ਗਈ ਬਾਈ ਲਾਸਟ, ਕਿਹੜਾ ਸੂਆ ਜੀ?
ਇਹਨੇ ਦੂਜਾ ਸੂਆ ਸੂਣਾ ਬਈ, ਆਪਣੀ ਪੰਜਾਬ ਵਾਲੀ ਜਰਸੀ ਆ ਗਈ ਵੱਡੀ, ਵੱਡੇ ਕੱਦ ਕਾਠ ਤੇ ਜਾਨ ਵਾਲੀ ਬੈੜ, ਠੰਡੀ ਸੀਲ ਇਹ ਵੀ ਦੇਖੋ ਜੀ।
ਜਰਸੀ। ਠੀਕ ਆ ਬਾਈ। ਹੂੰ, ਲੈ ਬਾਈ ਠੰਡੀ ਸੀਲ ਫੁੱਲ।
ਦੇਖੋ ਜੀ ਥਣ ਦੇਖੋ ਕਿੱਡਾ ਚੰਗਾ ਲੱਗਾ।
ਲੈ ਮੈਂ ਕਹਿੰਦਾ ਪੰਡ ਲੇਵੇ ਦੀ ਤਿਆਰ ਕਰੂ ਕਿ ਨਹੀਂ, ਢਿੱਲੀ ਵਾਲੀ ਪਈ ਆ ਹਜੇ।
ਮੈਂ ਕਿਹਾ ਜੀ ਹਾਲੇ ਤਾਂ ਲੈਂਦੀ ਹਾਲੇ ਪੰਜ ਸੱਤ ਦਿਨ।
ਹੂੰ, ਕਿਆ ਬਾਤ ਹੈ, ਕੱਲੀ ਕੱਚੀ ਕੱਚੀ ਆ, ਮੂਹਰੋਂ ਲੇਵਾ ਚੈੱਕ ਕਰਵਾ ਦਈਏ।
ਸਫਾਈ ਤੇ ਥਣ ਲੇਵਾ ਦੇਖੋ ਜੀ, ਠੰਡੀ ਸੀਲ।
ਲੈ ਕਿਆ ਬਾਤ ਆ ਬਾਈ, ਬਣੂ ਬਹੁਤ ਬਾਈ ਹੈ ਨਾ।
ਹਾਂਜੀ ਹਾਂਜੀ ਬਈ,
ਹੂੰ, ਬਾਕੀ ਦੁੱਧ ਵੀ ਮੱਝ ਨਾਲ ਦਾ ਦੇ ਦੂ।
ਮੱਝ ਨਾਲ ਦਾ ਦੇਣਾ ਜੀ, ਦੁੱਧ ਵੀ ਚੰਗਾ ਪਾਊ ਜੀ। ਮੈਨੂੰ ਆਪਾਂ ਨੂੰ ਉਮੀਦ ਇਹਦੀ ਮੰਨ ਕੇ ਚੱਲੋ ਵੀ ਅਠਾਰਾਂ ਉੱਨੀ ਲੀਟਰ ਦੀ ਹੈ ਬੈੜ ਤੋਂ।
ਹੂੰ, ਓਕੇ। ਫੇਸ ਫੂਸ ਬੜਾ ਪਿਆਰਾ, ਕਲਰ ਕੁਲਰ ਬੜਾ ਚੰਗਾ, ਤੋਰਾ ਤੂਰਾ ਇੱਕ ਨੰਬਰ, ਬਰੀਡ ਫੁੱਲ, ਢਿੱਲ ਬਹੁਤ ਹੁੰਦੀ ਹੈ, ਥਣ ਵੀ ਮੱਝ ਨਾਲ ਦਾ ਲੱਗਿਆ, ਚਵਾਈ ਚਵੀ ਓਕੇ ਨਿਕਲੂ ਕਰਮ ਵਾਲੀ ਦੀ।
ਬਹੁਤ ਬਹੁਤ ਜ਼ਿਆਦਾ ਚੰਗੀ ਬੈੜ ਹੈ ਜੀ।
ਹੂੰ, ਕੀ ਮੁੱਲ ਆ ਬਾਈ ਜਾਇਜ਼ ਫਿਰ?
ਨਾ ਪੁੱਤ, ਹੌਲੀ ਹੌਲੀ। ਇਹ ਦੇਵਾਂ ਬਾਈ ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੀ।
ਹਾਂਜੀ, ਮਾਨ ਤਾਨ ਬਾਈ ਛੋੜ ਛੱਪੇ ਵਾਲਾ ਹੂੰ।
ਮਾਨਤਾਨ ਹੋ ਜੂ? ਜਮਾ ਜਾਇਜ਼ ਮੁੱਲ ਆ ਤਰੇਹਠ।
ਮੰਗਣ ਤਾਂ ਭਾਵੇਂ ਪਝੱਤਰ ਮੰਗ ਲਾ ਤਾਂ ਵੀ ਬਾਹਲਾ ਜੀ ਬੈੜ ਇਹ ਜੀ ਇਹ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂਜੀ, ਠੰਡੀ ਸੀਲ
ਹੂੰ, ਤਰੇਹਠ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਮਾੜਾ ਮੋਟਾ ਹੋ ਜਾਊਗਾ।
ਦੇਖੋ ਜੀ,
ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਹਲੀ ਠੰਡੀ ਸੀਲ ਹੈ ਜੀ। ਇਧਰ ਹੋ ਦੇਖੋ ਜੀ ਥਣ ਇੱਧਰ ਦੀ ਵੀ ਦਿਖਾ ਦਿਓ ਮੂਹਰ ਦੀ।
ਹੂੰ, ਕਿਆ ਸਹੀ ਗੱਲ ਆ ਬਾਈ।
ਦੇਖੋ ਜੀ ਥਣ ਲੇਵਾ, ਬਰੀਕੀ ਚ ਨਾੜਾਂ ਦੇਖੋ ਕਿੰਨੀਆਂ, ਬਾਹਲੀ ਸਾਫ ਸੁਥਰੀ ਬੱਚੀ।
ਹੂੰ, ਕਿਆ ਬਾਤ, ਕਲਰ ਕੁਲਰ ਬੜਾ ਚੰਗਾ ਹੈ ਨਾ ਕਰਮ ਵਾਲੀ ਦਾ।
ਹਾਂਜੀ ਹਾਂਜੀ ਬਾਈ, ਬਹੁਤ ਚੰਗੀ ਬਾਈ।
ਹੂੰ, ਬਿਊਟੀਫੁੱਲ ਆ। ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ ਬਈ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।